ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕੋਫਤੇ। ਤੇ ਇੱਥੇ ਮੈਂ ਕੱਦੂ ਲਿਆ ਸੀ ਤੇ ਆਪਾਂ ਇਹਨੂੰ ਛਿੱਲ ਲਵਾਂਗੇ ਸਭ ਤੋਂ ਪਹਿਲੇ। ਦੋਨਾਂ ਸਾਈਡਾਂ ਤੋਂ ਇਹਨੂੰ ਮੈਂ ਲਾਹ ਦੇਵਾਂਗੀ ਤੇ ਹੁਣ ਆਪਾਂ ਇਹਨਾਂ ਨੂੰ ਛਿੱਲ ਕੇ ਤੇ ਰੈਡੀ ਕਰ ਲਵਾਂਗੇ। ਕੱਦੂ ਨੂੰ ਮੈਂ ਛਿੱਲ ਕੇ ਤੇ ਕੱਟ ਲਿਆ ਸੀ ਤੇ ਹੁਣ ਆਪਾਂ ਇਹਨੂੰ ਕ੍ਰਸ਼ ਕਰ ਲਵਾਂਗੇ ਕੱਦੂਕਸ਼ ਨਾਲ। ਇਸ ਤਰ੍ਹਾਂ ਦਾ ਆਪਾਂ ਇਹਨੂੰ ਕੱਦੂਕਸ਼ ਕਰਕੇ ਰੱਖ ਲਵਾਂਗੇ। ਕੱਦੂ ਨੂੰ ਆਪਾਂ ਮੂਲੀ ਕਸ਼ ਕਰ ਲਿਆ ਸੀ ਕੱਦੂਕਸ਼, ਤੇ ਇਹਨੂੰ ਮੈਂ ਨਾ ਥੋੜਾ ਥੋੜਾ ਇਸ ਤਰ੍ਹਾਂ ਨਿਚੋੜ ਦੇਵਾਂਗੀ। ਇਹਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੁੰਦਾ ਆ, ਜਾਂ ਆਪਾਂ ਇਹਨੂੰ ਕੋਈ ਇੱਕ ਪੋਣਾ ਲੈ ਕੇ ਉਹਦੇ ਵਿੱਚ ਪਾ ਕੇ ਇਹਨੂੰ ਆਪਾਂ ਨਿਚੋੜ ਲਵਾਂਗੇ। ਆ ਤੁਸੀਂ ਦੇਖ ਸਕਦੇ ਕਿੰਨਾ ਪਾਣੀ ਇਹਦੇ ਵਿੱਚ। ਇਹਨੂੰ ਮੈਂ ਸਾਰੇ ਨੂੰ ਨਿਚੋੜ ਲਵਾਂਗੀ ਇਸੇ ਤਰ੍ਹਾਂ ਹੀ। ਇੱਥੇ ਲਿਆ ਸੀ ਮੈਂ, ਕੁੱਟ ਲਿਆ ਸੀ ਅਦਰਕ ਤੇ ਲਸਣ, ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਪਾ ਦਾਂਗੇ ਆਪਾਂ। ਇੱਥੇ ਮੈਂ ਹਰੀਆਂ ਮਿਰਚਾਂ ਨੂੰ ਕੁੱਟ ਲਿਆ ਸੀ, ਹਰੀਆਂ ਮਿਰਚਾਂ ਪਾ ਦਾਂਗੇ। ਤੇ ਇੱਥੇ ਨਾਲ ਥੋੜਾ ਜਿਹਾ ਧਨੀਏ ਨੂੰ ਬਰੀਕ ਕਰ ਲਿਆ ਸੀ। ਥੋੜੀ ਜਿਹੀ ਹਿੰਗ ਪਾਵਾਂਗੇ ਆਪਾਂ, ਅੱਧਾ ਚਮਚ ਪਾਵਾਂਗੇ ਨਮਕ, ਅੱਧਾ ਚਮਚ ਪਾਵਾਂਗੇ ਲਾਲ ਮਿਰਚ, ਕਾਲੀ ਮਿਰਚ ਪਾਊਡਰ, ਹਲਦੀ। ਤੇ ਇੱਥੇ ਮੈਂ ਲਿਆ ਸੀ ਵੇਸਣ, 1 ਕੱਪ ਵੇਸਣ ਲਿਆ ਸੀ। ਵੇਸਣ ਨੂੰ ਆਪਾਂ ਛਾਣ ਲਿਆ ਸੀ ਤੇ ਪਹਿਲਾਂ ਮੈਂ ਇੰਨਾ ਵੇਸਣ ਪਾ ਕੇ ਇਹਨੂੰ ਮਿਕਸ ਕਰ ਲਵਾਂਗੀ। ਪਾਣੀ ਆਪਾਂ ਇਹਦੇ ਵਿੱਚ ਬਿਲਕੁਲ ਨਹੀਂ ਗਾ ਪਾਉਣਾ ਵੀ, ਕੱਦੂ ਦੇ ਵਿੱਚ ਪਾਣੀ ਕਾਫੀ ਜ਼ਿਆਦਾ ਨਿਕਲ ਜਾਂਦਾ ਹੈ। ਜਿਹੜਾ ਬਾਕੀ ਦਾ ਵੇਸਣ ਹੈ ਉਹ ਵੀ ਆਪਾਂ ਪਾ ਦੇਵਾਂਗੇ ਇਹਦੇ ਵਿੱਚ।
ਅੱਧਾ ਚਮਚਾ ਪਾਵਾਂਗੇ ਆਪਾਂ ਧਨੀਆ ਪਾਊਡਰ, ਥੋੜਾ ਜਿਹਾ ਪਾਵਾਂਗੇ ਗਰਮ ਮਸਾਲਾ। ਤੇ ਇਹ ਸਾਰੀਆਂ ਚੀਜ਼ਾਂ ਪਾ ਕੇ ਮਿਕਸ ਕਰ ਦਿੱਤਾ ਸੀ ਆਪਾਂ, ਤੇ ਪਾਣੀ ਦੀ ਬਿਲਕੁਲ ਨਹੀਂ ਲੋੜ ਪਈ ਵੀ। ਤੇ ਹੁਣ ਮਿਕਸ ਕਰਕੇ ਤੇ ਆਪਾਂ ਹੁਣ ਗੈਸ ਉੱਪਰ ਕੜਾਈ ਰੱਖਾਂਗੇ। ਤੇਲ ਗਰਮ ਹੋ ਗਿਆ। ਤੇਲ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਇਹਨਾਂ ਨੂੰ ਗੋਲੇ ਜਿਹੇ ਬਣਾ ਕੇ ਤੇਲ ਦੇ ਵਿੱਚ ਛੱਡਦੇ ਜਾਵਾਂਗੇ ਇੱਕ ਇੱਕ ਕਰਕੇ। ਤੇ ਇਹਨਾਂ ਨੂੰ ਆਪਾਂ ਹਾਲੇ ਲੋ ਫਲੇਮ ਤੇ ਹੀ ਸਿਕਣ ਦੇਵਾਂਗੇ। ਕੋਫਤਿਆਂ ਨੂੰ ਆਪਾਂ ਉਲਟ ਪੁਲਟ ਕਰ ਦੇਵਾਂਗੇ। ਜਿੱਧਰੋਂ ਕੱਚੇ ਉਹਨਾਂ ਨੂੰ ਆਪਾਂ ਨੀਚੇ ਕਰ ਦੇਵਾਂਗੇ ਤੇ ਨੀਚੇ ਵਾਲੀ ਸਾਈਡ ਉੱਪਰ ਲਿਆਵਾਂਗੇ ਤੇ ਦੋਨੋਂ ਸਾਈਡਾਂ ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਪਕਾਵਾਂਗੇ। ਕੋਫਤੇ ਆਪਣੀ ਆਪਾਂ ਮਨਪਸੰਦ ਨਾਲ ਛੋਟੇ ਵੀ ਆਪਾਂ ਤਲ ਸਕਦੇ ਹਾਂ, ਵੱਡੇ ਵੀ, ਇਸ ਤੋਂ ਮੀਡੀਅਮ ਸਾਈਜ਼ ਤੋਂ ਵੱਡੇ ਵੀ ਆਪਾਂ ਕਰ ਸਕਦੇ ਹਾਂ, ਛੋਟੇ ਵੀ ਤਲ ਸਕਦੇ ਹਾਂ। ਕੋਫਤਿਆਂ ਨੂੰ ਆਪਾਂ ਤੇਲ ਦੇ ਵਿੱਚੋਂ ਛਾਨਣੀ 'ਚ ਪਾ ਦੇਵਾਂਗੇ, ਇਹਨਾਂ ਦਾ ਤੇਲ ਨੁੱਚੜ ਜੇਗਾ। ਤੇ ਆਪਾਂ ਇਹਨਾਂ ਦਾ ਤੇਲ ਨਿਚੋੜ ਕੇ ਤੇ ਪਲੇਟ ਦੇ ਵਿੱਚ ਪਾ ਦੇਵਾਂਗੇ। ਬਾਕੀ ਦੇ ਕੋਫਤੇ ਵੀ ਆਪਾਂ ਪਾ ਦਿੱਤੇ ਸੀ ਕੜਾਈ ਦੇ ਵਿੱਚ। ਕੋਫਤਿਆਂ ਨੂੰ ਆਪਾਂ ਛਾਨਣੀ ਦੇ ਵਿੱਚ ਪਾ ਦੇਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਨਿਚੋੜ ਕੇ ਫੇਰ ਹੀ ਇਹਨੂੰ ਪਲੇਟ ਵਿੱਚ ਪਾਵਾਂਗੇ। ਇੱਥੇ ਮੈਂ ਸਾਰੇ ਕੋਫਤੇ ਬਣਾ ਕੇ ਰੱਖ ਲਏ ਸੀ। ਤੇਲ ਗਰਮ ਹੋ ਗਿਆ ਸੀ ਤੇ ਹੁਣ ਇਹਦੇ ਵਿੱਚ ਆਪਾਂ ਜੀਰੇ ਨੂੰ ਭੁੰਨ ਲਵਾਂਗੇ ਤੇ ਨਾਲ ਹੀ ਆਪਾਂ ਥੋੜੀ ਜਿਹੀ ਹਿੰਗ ਪਾ ਦੇਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਇੱਥੇ ਲਸਣ ਤੇ ਅਦਰਕ ਨੂੰ ਕੁੱਟ ਲਿਆ ਸੀ। ਮਿਕਸ ਕਰ ਦੇਵਾਂਗੇ ਇਹਨੂੰ। 2-3 ਮਿੰਟ ਵਾਸਤੇ ਆਪਾਂ ਇਹਨੂੰ ਭੁੰਨਾਂਗੇ। ਤੇ ਇੱਥੇ ਲਏ ਸੀ ਆਪਾਂ ਪਿਆਜ਼, ਇਹਨਾਂ ਨੂੰ ਵੀ ਗ੍ਰਾਈਂਡ ਕਰ ਲਿਆ ਸੀ ਤੇ ਪਿਆਜ਼ ਪਾ ਦੇਵਾਂਗੇ।
4-5 ਮਿੰਟ ਵਾਸਤੇ ਪਿਆਜ਼ਾਂ ਨੂੰ ਭੁੰਨਾਂਗੇ ਆਪਾਂ। ਪਿਆਜ਼ ਭੁੰਨ ਹੋ ਗਏ, 1 ਚਮਚਾ ਆਪਾਂ ਨਮਕ ਪਾ ਦੇਵਾਂਗੇ, ਅੱਧਾ ਚਮਚਾ ਕਾਲੀ ਮਿਰਚ ਪਾਊਡਰ, ਥੋੜੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਧਨੀਆ ਪਾ ਦਾਂਗੇ 1 ਚਮਚਾ, ਮਿਕਸ ਕਰ ਦੇਵਾਂਗੇ। ਇੱਥੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ ਪਾਵਾਂਗੇ, ਮੈਂ ਕੁੱਟ ਲਈਆਂ ਸੀ। ਨਾਲ ਹੀ ਪਾ ਦਾਂਗੇ ਟਮਾਟਰਾਂ ਦੀ ਪਿਊਰੀ। ਇੱਥੇ ਮੈਂ 2 ਟਮਾਟਰ ਗ੍ਰਾਈਂਡ ਕਰ ਲਏ ਸੀ। ਤੇ ਹੁਣ ਆਪਾਂ ਤੜਕੇ ਨੂੰ ਪੱਕਣ ਦੇਵਾਂਗੇ। ਥੋੜੀ ਜਿਹੀ ਪਾਵਾਂਗੇ ਕਸਤੂਰੀ ਮੇਥੀ। ਤੇ ਮਸਾਲੇ ਨੂੰ 2-3 ਮਿੰਟ ਹੋ ਗਏ ਸੀ ਭੁੰਨਦਿਆਂ। ਮਸਾਲੇ ਨੂੰ ਆਪਾਂ ਹੋਰ 5-4 ਮਿੰਟ ਵਾਸਤੇ ਭੁੰਨਾਂਗੇ। ਤੜਕੇ ਦੇ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਤੜਕੇ ਨੂੰ ਆਪਾਂ ਰਿੱਝਣ ਦੇਵਾਂਗੇ। ਤੇ ਤੜਕੇ ਨੂੰ ਆਪਾਂ ਹੁਣ ਢੱਕ ਕੇ ਪਕਾਵਾਂਗੇ। ਤੜਕੇ ਨੂੰ ਚੈੱਕ ਕਰ ਲਵਾਂਗੇ। ਤੜਕੇ ਨੂੰ 5-7 ਮਿੰਟ ਹੋ ਗਏ ਸੀ ਆਪਾਂ ਤੜਕਾ ਭੁੰਨਦਿਆਂ ਨੂੰ, ਤੇ ਤੜਕਾ ਭੁੰਨ ਗਿਆ। ਤੜਕੇ ਨੇ ਤੇਲ ਛੱਡਤਾ, ਤੜਕੇ ਦੇ ਵਿੱਚ ਅਸੀਂ ਪਾਣੀ ਪਾ ਦੇਵਾਂਗੇ। 2 ਗਲਾਸ ਮੈਂ ਪਾਣੀ ਦੇ ਪਾ ਦਿੱਤੇ ਸੀ। ਤੇ ਹੁਣ ਆਪਾਂ ਇਹਨੂੰ ਤਰੀ ਨੂੰ ਆਪਾਂ ਚੰਗੀ ਤਰ੍ਹਾਂ ਪੱਕਣ ਦੇਵਾਂਗੇ। ਸਬਜ਼ੀ ਨੂੰ ਚੈੱਕ ਕਰ ਲਵਾਂਗੇ। ਤੇ ਗ੍ਰੇਵੀ ਆਪਣੀ ਬਣ ਕੇ ਰੈਡੀ ਆ, ਬਹੁਤ ਵਧੀਆ ਗ੍ਰੇਵੀ ਬਣ ਗਈ। ਤੇ ਹੁਣ ਇਹਦੇ ਵਿੱਚ ਆਪਾਂ ਕੋਫਤਿਆਂ ਨੂੰ ਪਾ ਦੇਵਾਂਗੇ। ਕੋਫਤੇ ਪਾ ਕੇ 2 ਮਿੰਟ ਵਾਸਤੇ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ। 2-3 ਮਿੰਟ ਹੋ ਗਏ ਸੀ ਕੋਫਤੇ ਪਾ ਕੇ ਸਬਜ਼ੀ ਨੂੰ ਆਪਾਂ ਪਕਾਉਂਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਥੋੜਾ ਜਿਹਾ ਪਾ ਦੇਵਾਂਗੇ ਗਰਮ ਮਸਾਲਾ ਤੇ ਨਾਲ ਹੀ ਪਾ ਦਾਂਗੇ ਆਪਾਂ ਧਨੀਆ।
ਤੇ ਕੋਫਤੇ ਬਣ ਕੇ ਰੈਡੀ ਆ। ਤੇ ਕੋਫਤਿਆਂ ਦੀ ਤਰੀ ਆਪਾਂ ਇਸ ਕਰਕੇ ਪਤਲੀ ਬਣਾਈ, ਜਿਉਂ ਜਿਉਂ ਕੋਫਤੇ ਪਏ ਰਹਿਣਗੇ ਤੇ ਇਹ ਤਰੀ ਆਪਣੇ ਆਪ ਸੰਘਣੀ ਹੁੰਦੀ ਜਾਣੀ ਆ। ਤੇ ਗੈਸ ਨੂੰ ਆਪਾਂ ਬੰਦ ਕਰ ਦੇਵਾਂਗੇ। ਸਬਜ਼ੀ ਨੂੰ ਆਪਾਂ ਕੰਟੇਨਰ ਵਿੱਚ ਪਾ ਦੇਵਾਂਗੇ। ਜੇ ਤੁਹਾਨੂੰ ਮੇਰੇ ਕੋਫਤੇ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ ਤੇ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਆ ਕਰੋ ਜੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।